ਕੁਝ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਇੱਕ ਐਲਾਨ ਕੀਤਾ ਕਿ ਪੰਜਾਬ ਦੇ ਵਿੱਚ ਚਾਹੇ ਕੋਈ ਸਰਕਾਰੀ, ਚਾਹੇ ਅਰਧ ਸਰਕਾਰੀ ਜਾਂ ਗੈਰ ਸਰਕਾਰੀ ਸੰਸਥਾ ਹੋਵੇ, ਜਿਹੜੇ ਵੀ ਵਪਾਰਕ ਬੋਰਡ ਨੇ ਉਹ ਸਾਰੇ ਬੋਰਡ ਪੰਜਾਬੀ ਦੇ ਵਿੱਚ ਹੋਣੇ ਚਾਹੀਦੇ ਨੇ। ਹਾਲਾਂਕਿ ਪੰਜਾਬ ਸਰਕਾਰ ਦੇ ਇਹਨਾਂ ਹੁਕਮਾਂ ਦਾ ਕੋਈ ਬਹੁਤਾ ਪਾਲਣ ਹੁੰਦਿਆਂ ਪੰਜਾਬ ਦੇ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਦਿਖਾਈ ਨਹੀਂ ਦਿੱਤਾ, ਪਰ ਖਡੂਰ ਸਾਹਿਬ ਦੇ ਵਿੱਚ ਕਾਰ ਸੇਵਾ ਖਡੂਰ ਸਾਹਿਬ ਦੇ ਵੱਲੋਂ ਇਹ ਸੇਵਾ ਬੜੀ ਤਨਦੇਹੀ ਦੇ ਨਾਲ ਨਿਭਾਈ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਖਡੂਰ ਸਾਹਿਬ ਕਾਰ ਸੇਵਾ ਦੇ ਵੱਲੋਂ ਖਡੂਰ ਸਾਹਿਬ ਦੇ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਬੋਰਡ ਪੰਜਾਬੀ ਦੇ ਵਿੱਚ ਲਿਖਵਾਏ ਗਏ ਨੇ, ਜਿਸ ਦੇ ਵਿੱਚ ਦੁਕਾਨਦਾਰਾਂ ਨੇ ਵੀ ਆਪਣੀ ਸਹਿਮਤੀ ਜਤਾਈ ਹੈ ਅਤੇ ਉਹਨਾਂ ਨੇ ਆਪਣੇ ਬੋਰਡ ਪੰਜਾਬੀ ਦੇ ਵਿੱਚ ਲਿਖਣੇ ਸ਼ੁਰੂ ਕਰ।
ਵੱਲੋਂ ਵਿਸ਼ੇਸ਼ ਯਤਨ ਕੀਤੇ ਗਏ ਤੇ ਸਾਰੇ ਖਡੂਰ ਸਾਹਿਬ ਦੇ ਬੋਰਡ ਜਿਹੜੇ ਨੇ ਪੰਜਾਬੀ 'ਚ ਕਰਵਾ ਦਿੱਤੇ ਗਏ ਦੁਕਾਨਦਾਰਾਂ ਦੇ, ਸੋ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਬਾਬਾ ਜੀ ਨੇ, ਸ਼੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਉਹਨਾਂ ਨੇ ਸਾਡੀ ਡਿਊਟੀ ਲਾਈ ਜੀ ਸਪੈਸ਼ਲ। ਅਸੀਂ ਉਹਨਾਂ ਦੇ ਹੁਕਮ ਨੂੰ ਤਿਲ ਵਿਲ ਪ੍ਰਵਾਨ ਕਰਦੇ ਹੋਏ ਦਿਨ ਰਾਤ ਇੱਕ ਕਰਕੇ ਸਮੂਹ ਬਾਜ਼ਾਰ ਦੇ ਜਿਹੜੇ ਬੋਰਡ ਆ, ਅੰਗਰੇਜ਼ੀ ਹਿੰਦੀ ਤੋਂ ਉਤਰਾ ਕੇ ਗੁਰਮੁਖੀ ਭਾਸ਼ਾ ਪੰਜਾਬੀ ਵਿੱਚ ਲਗਾ ਦਿੱਤੇ ਗਏ ਆ। ਇਹਦੇ ਵਿੱਚ ਸਾਡਾ ਸਮੂਹ ਦੁਕਾਨਦਾਰਾਂ ਨੇ, ਸਾਡੇ ਦੁਕਾਨਦਾਰ ਜਥੇਬੰਦੀਆਂ ਨੇ ਸਾਥ ਦਿੱਤਾ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ।
ਅੱਛਾ, ਆਪਾਂ ਗੱਲ ਕਰ ਲਈਦੇ ਆ ਜਿਸ ਤਰੀਕੇ ਨਾਲ ਖਡੂਰ ਸਾਹਿਬ ਨੇ ਪਹਿਲ ਕਦਮੀ ਕੀਤੀ ਆ, ਸੋ ਬਾਕੀ ਕਸਬਿਆਂ ਸ਼ਹਿਰਾਂ ਨੂੰ ਵੀ ਇਹ ਨਕਸ਼ੇ ਕਦਮਾਂ ਤੇ ਚੱਲਣਾ ਚਾਹੀਦਾ।
ਬਿਲਕੁਲ ਜੀ, ਜਿਸ ਤਰ੍ਹਾਂ ਖਡੂਰ ਸਾਹਿਬ ਗੁਰਮੁਖੀ ਲਿਪੀ ਦਾ ਉਚਾਰਨ ਹੋਇਆ ਸੀ, ਬਾਬਾ ਜੀ ਦੇ ਯਤਨਾਂ ਸਦਕਾ ਪਹਿਲਾਂ ਵਾਤਾਵਰਨ ਆਪਾਂ ਇੱਥੋਂ ਸ਼ੁਰੂ ਕੀਤਾ ਸੀ। ਬਾਬਾ ਜੀ ਨੇ ਸਭ ਤੋਂ ਪਹਿਲਾਂ ਇੱਥੇ ਹਰਿਆਲੀ ਨੂੰ ਮੱਦੇਨਜ਼ਰ ਰੱਖਦੇ ਹੋਏ ਸੜਕਾਂ ਦੇ ਘੇਰੇ ਘੇਰੇ ਦਰਖਤ ਲਗਾਏ। ਉਸੇ ਤਰ੍ਹਾਂ ਹੁਣ ਸਮੂਹ ਦੁਕਾਨਦਾਰ, ਵਿੱਦਿਅਕ ਅਦਾਰੇ, ਵਪਾਰਕ ਅਦਾਰਿਆਂ 'ਤੇ ਪੰਜਾਬੀ ਵਿੱਚ ਬੋਰਡ ਲਵਾ ਕੇ ਹੁਣ ਸਾਡਾ ਅਗਲਾ ਕਦਮ ਆ, ਜਿੱਦਾਂ ਬਾਬਾ ਜੀ ਹੁਕਮ ਕਰਨੇ, ਲਾਗੇ ਲਾਗੇ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰਕੇ ਪੰਜਾਬੀ 'ਚ ਬੋਰਡ ਲਵਾਉਣ ਨੂੰ ਕਵਾਂਗੇ ਜੀ।
ਜਥੇਦਾਰ ਜੀ, ਕੀ ਕਹਿਣਾ ਚਾਹੁੰਦੇ ਜੀ? ਦੁਕਾਨਦਾਰਾਂ ਨੇ ਵੱਡਾ ਸਹਿਯੋਗ ਕੀਤਾ ਤੇ ਸਾਰੇ ਜਿਹੜੇ ਕਸਬਾ ਖਡੂਰ ਸਾਹਿਬ ਦੇ ਦੁਕਾਨਦਾਰਾਂ ਵੱਲੋਂ ਸਾਰੇ ਬੋਰਡ ਜਿਹੜੇ ਪੰਜਾਬੀ 'ਚ ਲਗਾਏ ਗਏ ਨੇ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਅੰਗਦ ਦੇਵ ਮਹਾਰਾਜ ਜੀ ਨੇ ਇੱਥੇ ਗੁਰਮੁਖੀ ਲਿਪੀ ਦੀ ਰਚਨਾ ਕੀਤੀ, ਪ੍ਰਚਾਰਿਆ, ਪ੍ਰਸਾਰਿਆ, ਬਾਲ ਬੋਧ ਤਿਆਰ ਕੀਤੇ ਔਰ ਬਹੁਤ ਵੱਡਾ ਇੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਵੀ ਰਚਨਾ ਵੀ ਗੁਰਮੁਖੀ ਲਿਪੀ ਦੇ ਵਿੱਚ ਹੈ। ਤਾਂ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੇ ਇੱਥੇ ਪਹਿਲਾਂ ਇਹ ਗੁਰਮੁਖੀ ਲਿਪੀ ਦਾ ਪ੍ਰਚਾਰ ਆਰੰਭਿਆ, ਗੁਰਮੁਖੀ ਨੂੰ ਤਿਆਰ ਕੀਤਾ, ਉਸੇ ਤਰੀਕੇ ਨਾਲ ਸਮੇਂ-ਸਮੇਂ 'ਤੇ ਗੁਰਮੁਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਹਰ ਪ੍ਰਕਾਰ ਦੇ ਯਤਨ ਹੁੰਦੇ ਰਹੇ ਨੇ, ਕਿਉਂਕਿ ਖਡੂਰ ਸਾਹਿਬ ਵਿਖੇ ਗੁਰਮੁਖੀ ਲਿਪੀ ਦਾ ਕੇਂਦਰ ਮੰਨਿਆ ਜਾਂਦਾ ਹੈ। ਇੱਥੇ ਗੁਰੂ ਸਾਹਿਬ ਨੇ ਇਸ ਦੀ ਨੀਂਹ ਰੱਖੀ ਹੈ, ਤਾਂ ਇੱਥੇ ਖਾਸ ਤੌਰ 'ਤੇ ਯਤਨ ਕੀਤੇ ਜਾਂਦੇ ਰਹੇ ਨੇ ਔਰ ਖਾਸ ਕਰ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ, ਉਹਨਾਂ ਵੱਲੋਂ ਵੀ ਸਮੇਂ-ਸਮੇਂ 'ਤੇ ਵਿਸ਼ੇਸ਼ ਤੌਰ 'ਤੇ ਯਤਨ ਕੀਤੇ ਗਏ ਨੇ। ਔਰ ਅੱਜ ਇਹ ਯਤਨ ਕੀਤਾ ਗਿਆ ਹੈ ਕਿ ਸਮੁੱਚੇ ਜੋ ਬਾਜ਼ਾਰ ਹੈ ਜਾਂ ਕਿਤੇ ਵੀ ਬੋਰਡ ਲੱਗਾ ਹੈ ਕਿਸੇ ਦੁਕਾਨਦਾਰ ਦਾ ਖਡੂਰ ਸਾਹਿਬ ਵਿਖੇ, ਤਾਂ ਉਹ ਪੰਜਾਬੀ ਵਿੱਚ ਲਿਖਿਆ ਜਾਵੇ। ਤਾਂ ਬਾਬਾ ਜੀ ਦੀ ਬੇਨਤੀ ਨੂੰ ਮੰਨ ਕੇ ਹੋਰ ਪਤਵੰਤੇ ਸੱਜਣਾ ਦੀ, ਪੰਚਾਇਤ ਦੀ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸਮੂਹ ਜਥੇਬੰਦੀਆਂ ਦੇ ਜੋ ਸੇਵਾਦਾਰ ਨੇ, ਉਹਨਾਂ ਨੇ ਰਲ ਮਿਲ ਕੇ ਇਹ ਪ੍ਰਚਾਰ ਕੀਤਾ, ਸੰਗਤਾਂ ਨੂੰ ਪ੍ਰੇਰਨਾ ਦਿੱਤੀ ਗੁਰਮੁਖੀ ਲਿਪੀ ਬਾਰੇ, ਤਾਂ ਉਹਨਾਂ ਨੇ ਇਹ ਜੋ ਪਹਿਲ ਕੀਤੀ ਹੈ ਕਿ ਜੋ ਵੀ ਖਡੂਰ ਸਾਹਿਬ ਦੇ ਵਿੱਚ ਬੋਰਡ ਲੱਗੇ ਨੇ ਉਹ ਸਾਰੇ ਪੰਜਾਬੀ ਵਿੱਚ ਲਿਖੇ ਗਏ ਨੇ। ਇਸ ਵਾਸਤੇ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਹੈ। ਅਸੀਂ ਸਾਰੇ ਹੀ ਦੁਕਾਨਦਾਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਇਹ ਇਹ ਕਹਿਣਾ ਮੰਨਿਆ ਹੈ ਬਾਬਾ ਜੀ ਦਾ, ਸੰਗਤਾਂ ਦਾ ਕਹਿਣਾ ਮੰਨਿਆ ਹੈ, ਔਰ ਦੂਸਰਾ ਜਿਨ੍ਹਾਂ ਇਹ ਪਤਵੰਤੇ ਸੱਜਣਾ ਨੇ, ਬਾਬਾ ਜੀ ਨੇ ਇਹ ਯਤਨ ਕੀਤਾ ਕਿ ਇਹ ਸਾਰਾ ਪੰਜਾਬੀ ਵਿੱਚ ਬੋਰਡ ਹੋਣੇ ਚਾਹੀਦੇ ਨੇ, ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕੀਤਾ ਜਾਵੇ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਇਹ ਔਰ ਇਹ ਸਾਡਾ ਯਤਨ ਰਹੇਗਾ ਔਰ ਸਾਰੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਕਿ ਹੋਰਨਾਂ ਨਗਰਾਂ ਦੇ ਵਿੱਚ ਵੀ ਇਸ ਤਰੀਕੇ ਦੇ ਯਤਨ ਹੋਣ ਤਾਂ ਕਿ ਪੰਜਾਬੀ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਵਿੱਚ ਗੁਰਮੁਖੀ 'ਚ ਜਿਹੜੇ ਬੋਰਡ ਲਗਵਾਉਣ ਦੀ ਸ਼ੁਰੂਆਤ ਕੀਤੀ ਸੀ, ਲਗਭਗ ਸਾਰਾ ਮੁਕੰਮਲ ਹੋ ਗਿਆ ਜੀ।
ਹਾਂਜੀ ਹਾਂਜੀ, ਬਾਜ਼ਾਰ ਮੇਨ ਬਾਜ਼ਾਰ ਸਾਰਾ ਲਗਭਗ ਗੁਰੂ ਕਿਰਪਾ ਨਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਨ ਬਾਜ਼ਾਰ ਤਾਂ ਸਾਰਾ ਬ- ਬਿਲਕੁਲ ਹੋ ਗਿਆ ਤੇ ਪਿੰਡ ਦੇ ਵਿੱਚ ਕੋਈ ਇੱਕ ਦੁੱਕਾ ਕੋਈ ਦੁਕਾਨ ਹੈਗੀ ਆ, ਉਹ ਦੋ ਇੱਕ ਦੋ ਦਿਨਾਂ 'ਚ ਉਹ ਵੀ ਬੇਨਤੀ ਕਰਕੇ ਉਹ ਵੀ ਠੀਕ ਹੋ ਜਾਏਗੀ। ਬਾਕੀ ਲਗਭਗ ਸਾਰਾ ਨੜਿਨਵੇਂ ਫੀਸਦੀ ਮਹਾਰਾਜ ਕਿਰਪਾ ਨਾਲ ਉਹ ਸਾਰਾ ਲਗਭਗ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ, ਦੁਕਾਨਦਾਰਾਂ ਦਾ ਕਿਹੋ ਜਿਹਾ ਸਹਿਯੋਗ ਰਿਹਾ ਜੀ?
ਬਹੁਤ ਵੱਡਾ ਜੀ, ਅਸੀਂ ਤੇ ਉਹਦਾ ਰਿਣੀ ਆ ਇਸ ਦੁਕਾਨਦਾਰਾਂ, ਗੁਰੂ ਸਮੁੱਚੀ ਸੰਗਤ ਦੇ ਰਿਣੀ ਆ ਵੀ ਜਿਹੜਾ ਸੰਗਤਾਂ ਨੇ ਉਸੇ ਵੇਲੇ ਨੂੰ ਉਹ ਗੁਰੂ ਦੀ ਭਾਸ਼ਾ ਨੂੰ, ਗੁਰੂ ਦੀ ਬੋਲ ਮਾਰ, ਗੁਰੂ ਦੀ ਲਿਪੀ ਨੂੰ ਜੋ ਗੁਰੂ ਮਹਾਰਾਜ ਬਖਸ਼ਿਸ਼ ਕੀਤੀ ਆ, ਹਰ ਇੱਕ ਨੇ ਅਪਣਾਇਆ, ਬੜੇ ਖੜੇ ਮੱਥੇ ਮਨਾਇਆ। ਬਹੁਤ ਖੁਸ਼ੀ ਦੇ ਨਾਲ ਥੋੜ੍ਹੇ ਦਿਨਾਂ ਵਿੱਚ ਹੀ ਸਾਰਾ ਇਹ ਕਾਰਜ ਉਹ ਸੰਗਤ ਨੇ ਮਤਲਬ ਕਰ ਲਿਆ ਜੀ।
ਬਾਬਾ ਜੀ, ਗੁਰੂ ਸਾਹਿਬ ਨੇ ਖਡੂਰ ਸਾਹਿਬ ਦੀ ਧਰਤੀ ਤੇ ਪਹਿਲਾ ਗੁਰਮੁਖੀ ਦਾ ਸਕੂਲ ਜਿਹੜਾ ਸਥਾਪਿਤ ਕੀਤਾ ਸੀ, ਸੋ ਗੁਰਮੁਖੀ ਨੂੰ ਪ੍ਰਫੁੱਲਤ ਕਰਨ ਲਈ ਯਤਨ ਕੀਤੇ ਸੀ, ਅੱਜ ਤੁਹਾਡੇ ਵੱਲੋਂ ਯਤਨ ਕੀਤੇ ਗਏ ਨੇ। ਸੋ ਖਡੂਰ ਸਾਹਿਬ ਅੱਜ ਮੋਹਰੀ ਬਣਿਆ ਆਪਣੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਮੋਹਰੀ ਬਣਿਆ ਕਿ ਜਿਹੜਾ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਲਈ। ਸੋ ਕੀ ਕਹਿਣਾ ਚਾਹੁੰਦੇ ਜੀ, ਕਿੱਦਾਂ ਸੰਗਤ ਨੂੰ ਅਪੀਲ ਕਰਨੀ ਚਾਹੁੰਦੇ ਜੀ ਅੱਜ?
ਇਹ ਗੁਰੂ ਕੇ ਸੰਗਤਾਂ ਨੇ ਆਪਣੇ ਆਪ ਕੀਤਾ ਜੀ, ਕਿਸੇ ਦੀ ਯਤਨ ਨਹੀਂ ਦੇ, ਕਿਸੇ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਤੇ ਸੰਗਤਾਂ ਦਾ ਅਸੀਸ ਹੁੰਦੀ ਹੈ ਜੀ। ਤੇ ਗੁਰੂ ਕਿਰਪਾ ਕਰਕੇ ਸੰਗਤ ਦੇ ਮਨ 'ਚ ਵਸਿਆ। ਚਲੋ ਆਪਣਾ ਜੋ ਡਿਊਟੀ ਸੀ ਜਾਂ ਪਹਿਰਾ ਸੀ, ਬੇਨਤੀ ਕੀਤੀ ਤੇ ਸੰਗਤ ਨੇ ਉਹ ਪ੍ਰਵਾਨ ਕੀਤੀ ਹੈ ਤੇ ਸਮੁੱਚੇ ਬਾਜ਼ਾਰ ਨੇ ਹੀ, ਦੁਕਾਨਦਾਰਾਂ ਨੇ ਵੀ, ਸਮੁੱਚੀ ਪੰਚਾਇਤ ਨੇ ਵੀ, ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੰਨੇ ਵੀ ਸਮੁੱਚੇ ਜਿਹੜੇ ਬਾਜ਼ਾਰ ਸਾਰੇ ਗੁਰਮੁਖ ਪਿਆਰੇ ਸਾਰਿਆਂ ਨੇ ਬਹੁਤ ਖੁਸ਼ੀ ਦੇ ਨਾਲ ਇਹਨਾਂ ਨੇ ਸਾਂਝੀ ਬਾਤ ਨਾਲ ਸਿਰ ਜੋੜ ਕੇ ਇਹ ਸਾਰਾ ਕਾਰਜ ਨੇਪਰੇ ਚਾੜ੍ਹੇ।
ਬਾਬਾ ਜਿਹੜੇ ਆਪਣੇ ਹੁਣ ਬਾਕੀ ਜਿਸ ਤਰੀਕੇ ਨਾਲ ਖਡੂਰ ਸਾਹਿਬ ਆਪਣੇ ਕਸਬੇ ਨੇ ਪਹਿਲ ਕੀਤੀ ਆ, ਬਾਕੀ ਕਸਬਿਆਂ ਸ਼ਹਿਰਾਂ ਨੂੰ ਵੀ ਇਸ ਤਰ੍ਹਾਂ ਪਹਿਲ ਕਰਨੀ ਚਾਹੀਦੀ ਆਪਣੀ ਪੰਜਾਬੀ ਨੂੰ ਪ੍ਰਫੁੱਲਤ ਕਰਨ ਦੇ ਲਈ, ਦੁਕਾਨਦਾਰਾਂ ਨੂੰ ਜਿਹੜੇ ਬੋਰਡ ਬਣਾਉਣੇ ਚਾਹੀਦੇ ਪੰਜਾਬੀ 'ਚ।
ਜ਼ਰੂਰ ਜੀ, ਜੇ ਮਹਾਰਾਜ ਸਾਡੇ ਗੁਰੂ ਸਾਹਿਬਾਨਾਂ ਜੋ ਹੁਕਮ ਹੈ ਜੀ, ਉਹ 'ਤੇ ਚੱਲਾਂਗੇ ਤੇ ਸਾਨੂੰ ਗੁਰੂ ਦੀ ਵੀ ਖੁਸ਼ੀ ਮਿਲੇਗੀ, ਨਾਲੇ ਮਾਂ ਬੋਲੀ ਸਾਡੀ ਭਾਸ਼ਾ ਜੀ ਸਦਕੇ ਦੂਜੀਆਂ ਭਾਸ਼ਾ ਲਿਖੋ, ਪਰ ਉੱਤੇ ਉੱਪਰ ਪੰਜਾਬੀ ਲਿਖੋ, ਗੁਰਮੁਖੀ ਲਿਖੋ, ਥੱਲੇ ਦੂਜੀ ਭਾਸ਼ਾ ਲਿਖੀ ਜਾ ਸਕਦੀ ਆ। ਤੇ ਸਾਰਿਆਂ ਨੂੰ ਅਪੀਲ ਹੈ ਵੀ ਸਾਰੇ ਆਪੋ ਆਪਣੀਆਂ ਦੁਕਾਨਾਂ 'ਤੇ ਪੰਜਾਬੀ ਬੋਰਡ ਜ਼ਰੂਰ ਲਾਉਣ।
ਬਾਬਾ ਕੀ ਕਾਰਨ ਹੈ ਜਿਹੜਾ ਸਾਡਾ ਜਿਹੜੇ ਸਾਡਾ ਸੂਬਾ ਜਿਹੜਾ ਆਪਣੇ ਪੰਜਾਬੀ ਵਿਰਸੇ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀ ਬੋਲੀ ਨੂੰ ਸਾਂਭ ਕੇ ਰੱਖਦਾ ਸੀ, ਅੱਜ ਕਿਉਂ ਆਪਾਂ ਵਿਸਰਦੇ ਜਾ ਰਹੇ ਹਾਂ?
ਇਹ ਸਮੇਂ ਦੇ ਨਾਲ ਕੋਈ ਐਸਾ ਉਤਰਾਅ ਚੜ੍ਹਾਅ ਹੁੰਦਾ, ਪਰ ਫਿਰ ਵੀ ਬਾਹਰ ਕਿਰਪਾ ਗੁਰਮੁਖੀ ਸਾਡੇ ਪੰਜਾਬ 'ਚ ਬੋਲਬਾਲਾ ਹੈਗਾ। ਜਦੋਂ ਗੁਰੂ ਗ੍ਰੰਥ ਸਾਹਿਬ ਸਾਨੂੰ ਮਹਾਰਾਜ ਬਖਸ਼ ਕੀਤੀ ਆ, ਤੋ ਮਤਲਬ ਥੋੜ੍ਹਾ ਬਹੁਤਾ ਉਤਰਾਅ ਚੜ੍ਹਾਅ ਉਸਦਾ, ਪਰ ਏਡੀ ਨਹੀਂ ਗੱਲ ਵੀ ਉਹ ਬਿਲਕੁਲ ਵਿਸਰ ਗਏ ਨੇ। ਅਤੇ ਗੁਰੂ ਮਿਹਰ ਕਰੇਗਾ, ਜਦੋਂ ਫਿਰ ਜਾਗਰੂਕਤਾ ਆਊ ਤੇ ਹੁਣ ਫਿਰ ਦੁਬਾਰਾ ਮਹਾਰਾਜ ਕਿਰਪਾ ਹੋਏਗੀ।
ਧੰਨਵਾਦ।
ਮੈਂ ਖਾਲਸਾ।
Live Tej channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।